ਨਮਸਕਾਰ, ਮੋਗਾ ਟੁਡੇ ਨਿਊਜ਼ ਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਲੋਕਸਭਾ ਚੌਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਆਮ ਲੋਕਾਂ ਵਿੱਚ ਖਾਸਾ ਉਤਸ਼ਾਹ ਵੇਖਿਆ ਗਿਆ, ਜਿਸ ਦੇ ਚੱਲਦਿਆਂ ਸਵੇਰ ਤੋਂ ਹੀ ਕਈ ਬੂਥਾਂ ਤੇ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਸਨ। ਲੇਕਿਨ ਫਿਰ ਵੀ ਸੰਬੰਧਿਤ ਅਧਿਕਾਰੀਆਂ ਦੀ ਲਾਪਰਵਾਹੀ ਦੇ ਚੱਲਦਿਆਂ ਕੁਝ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਅਤੇ ਉਹਨਾਂ ਇਸ ਸੰਬੰਧੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨ ਦੀ ਗੱਲ ਵੀ ਆਖੀ। ਵੈਸੇ ਜੇਕਰ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਪਹਿਲਾਂ ਨਾਲੋਂ ਇੰਤਜ਼ਾਮ ਚੰਗੇ ਸਨ। ਲੋੜਵੰਦ ਲੋਕਾਂ ਵਾਸਤੇ ਵੀਲਚੇਅਰ, ਇੰਤਜ਼ਾਰ ਕਰਨ ਵਾਸਤੇ ਇੱਕ ਆਰਾਮ ਘਰ, ਗਰਮੀ ਤੋਂ ਬਚਣ ਲਈ ਠੰਡੇ ਪਾਣੀ ਦੀ ਛਬੀਲਾਂ ਵੀ ਲਾਈਆਂ ਗਈਆਂ ਸਨ। ਤੇ ਜੇਕਰ ਗੱਲ ਕਰੀਏ ਪੁਲਿਸ ਦੇ ਪ੍ਰਬੰਧਾਂ ਦੀ, ਤਾਂ ਪੁਲਿਸ ਦੇ ਆਲਾ ਅਧਿਕਾਰੀ ਪੁਲਿਸ ਅਮਲੇ ਦੇ ਨਾਲ ਬੂਥਾਂ ਦੇ ਲਗਾਤਾਰ ਚੱਕਰ ਮਾਰ ਰਹੇ ਸਨ, ਜਿਸ ਨਾਲ ਲੋਕਾਂ ਵਿੱਚ ਬਿਲਕੁਲ ਵੀ ਡਰ ਦੀ ਸਥਿਤੀ ਨਹੀਂ ਸੀ।
ਤੇ ਸਾਡੇ ਨਾਲ ਇਸ ਵੇਲੇ ਕੁਝ ਸੀਨੀਅਰ ਸਿਟੀਜ਼ਨ ਮੌਜੂਦ ਨੇ, ਜਿਹੜੇ ਕਿ ਭਰ ਗਰਮੀ ਦੇ ਵਿੱਚ ਆਪਣੀ ਵੋਟ ਦਾ ਇਸਤੇਮਾਲ ਕਰਨ ਆਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਜੀ ਅੰਕਲ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ।
ਬਹੁਤ ਧੰਨਵਾਦ ਜੀ ਤੁਹਾਡਾ ਸਭ ਨੂੰ।
ਅੰਕਲ, ਤੁਹਾਡਾ ਕੀ ਸ਼ੁਭ ਨਾਮ ਕੀ ਹੈ ਜੀ?
ਸੁਰਿੰਦਰ ਕੁਮਾਰ ਖਾਲਸਾ।
ਅੰਕਲ, ਤੁਸੀਂ ਇੰਨੀ ਗਰਮੀ ਦੇ ਵਿੱਚ ਵੋਟ ਪਾਉਣ ਆਏ ਹੋ ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹ ਕਹਿਣਾ ਚਾਹੁੰਦੇ, ਵੋਟ ਪਾਉਣ ਦਾ ਸਭ ਦਾ ਹੱਕ ਹੈ, ਹਰੇਕ ਨੂੰ ਵੋਟ ਪਾਉਣੀ ਚਾਹੀਦੀ। ਵੋਟ ਪਾਵਾਂਗੇ, ਸਾਡਾ ਫੇਰ ਹੀ ਬਣੂ।
ਸਾਡੀ ਲੋਕਾਂ ਨਾਲ ਗੱਲ ਹੁੰਦੀ ਹੈ, ਅਸੀਂ ਲੋਕਾਂ 'ਚ ਵਿਚਰਦੇ ਹਾਂ, ਅਸੀਂ ਕਈ ਬੂਥ ਤੇ ਗਏ ਹਾਂ ਤੇ ਲੋਕਾਂ ਦਾ ਕਹਿਣਾ ਜੀ ਕੋਈ ਗੱਲ ਨਹੀਂ, ਐਮਪੀ ਇਲੈਕਸ਼ਨ ਹੈ ਜੀ, ਸਾਡਾ ਕੋਈ ਸਿੱਧਾ ਸੰਬੰਧ ਨਹੀਂ ਹੈਗਾ। ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਕਹਿੰਦੇ ਹੋ ਜੀ?
ਤੇ ਦੇਸ਼ ਦਾ ਫਿਰ ਦੇਸ਼ ਚੱਲੂ, ਫਿਰ ਹਿੰਦੁਸਤਾਨ ਜੇ ਕੋਈ ਇਹਦੇ 'ਚ ਆਪਾਂ ਵੋਟ ਪਾਵਾਂਗੇ ਪ੍ਰਧਾਨ ਫੇਰ ਹੀ ਚੱਲੂਗਾ। ਆਪਣੀ ਵੋਟ ਨਾਲ ਹੀ ਬਣਨਾ ਜਿਹੜਾ ਬਣਨਾ।
ਜੀ ਬਿਲਕੁਲ, ਇਹਨਾਂ ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਇੱਕ ਜਿਹੜਾ ਬੂੰਦ ਬੂੰਦ ਨਾਲ, ਮੈਂ ਕਹੂੰਗਾ ਕਤਰੇ ਕਤਰੇ ਨਾਲ ਜਿਹੜਾ ਇੱਕ ਘੜਾ ਭਰਦਾ ਹੈ, ਤੇ ਜੇ ਆਪਾਂ ਇੱਕ ਇੱਕ ਵੋਟ ਦੀ ਆਪਣੀ ਕੀਮਤ ਸਮਝਾਂਗੇ ਤਾਂ ਹੀ ਜਿਹੜਾ ਇੱਕ ਦੇਸ਼ ਜਿਹੜਾ ਚੰਗੇ ਰਾਹ ਜਾ ਪਾਊਗਾ। ਸਾਡੇ ਨਾਲ ਹੋਰ ਵੀ ਜਿਹੜੇ ਸੀਨੀਅਰ ਸਿਟੀਜ਼ਨ ਮੌਜੂਦ ਨੇ ਜੀ। ਅ, ਚਲੋ ਤੁਸੀਂ ਵੋਟ ਪਾਏ ਹੋ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ। ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ, ਤੁਸੀਂ ਵੋਟ ਪਾ ਕੇ ਆਓਗੇ?
मेरी तो सबसे यही प्रार्थना है कि अपना वोट का अधिकार है, वो मतलब करना चाहिए और टाइम पर आके, जैसे गर्मी सर्दी तो चलती रहती है, लेकिन वोट एक कीमती चीज़ है।
ਤੇ ਜੇ ਆਪਾਂ ਇੰਤਜ਼ਾਮਾਂ ਦੀ ਗੱਲ ਕਰੀਏ ਤੇ ਇਲੈਕਸ਼ਨ ਕਮਿਸ਼ਨ ਵੱਲੋਂ ਇਸ ਵਾਰੀ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ?
बहुत अच्छे प्रबंध है, कोई किसी तरह की गड़बड़ नहीं है, हालात के हिसाब से अच्छा काम चल रहा है।
ਚਲੋ, ਇਹਨਾਂ ਨੇ ਇੱਕ ਬਹੁਤ ਵਧੀਆ ਗੱਲ ਕਹੀ ਹੈ ਕਿ ਬਿਲਕੁਲ ਜਿੱਥੇ ਵੋਟ ਦੀ ਗੱਲ ਆਉਂਦੀ ਹੈ, ਵੋਟ ਦੇ ਅਧਿਕਾਰ ਦੀ ਗੱਲ ਹੈ, ਤੇ ਉੱਥੇ ਗਰਮੀ ਜਾਂ ਸਰਦੀ ਉਹਨੂੰ ਨਹੀਂ ਦੇਖਣਾ ਚਾਹੀਦਾ। ਤੇ ਬਿਲਕੁਲ ਚਾਹੇ ਟੈਂਪਰੇਚਰ ਜਿਹੜਾ ਇਸ ਤੇ ਮੈਂ ਕਹਿੰਦਾ ਪੰਤਾਲੀ ਡਿਗਰੀ ਦੇ ਕਰੀਬ ਹੈ, ਲੇਕਿਨ ਫਿਰ ਵੀ ਅਸੀਂ ਸਲੂਟ ਕਰਦੇ ਹਾਂ ਮੋਗਾ ਟੁਡੇ ਨਿਊਜ਼ ਵੱਲੋਂ ਇਹਨਾਂ ਦੇ ਜਜ਼ਬੇ ਨੂੰ ਕਿ ਇੰਨੀ ਗਰਮੀ ਦੇ ਵਿੱਚ ਆਪਣੇ ਵੋਟ ਪਾਉਣ ਆਏ ਨੇ। ਔਰ ਗੱਲ ਕਰਦੇ ਜਿਹੜੇ ਇੱਥੇ ਵੋਟਰ ਵੋਟ ਪਾਉਣ ਆਏ ਨੇ, ਉਹਨਾਂ ਦਾ ਕੀ ਕਹਿਣਾ। ਜੀ ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ।
Thank you sir.
ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਮੇਰਾ ਨਾਮ ਸੁਮਿਤ ਗੌਤਮ ਹੈ ਜੀ।
ਗੌਤਮ ਜੀ, ਅਸੀਂ ਹੋਰ ਵੀ ਬੂਥ ਤੇ ਗਏ ਹਾਂ, ਲੋਕਾਂ ਦਾ ਕਹਿਣਾ ਜੀ ਐਮਪੀ ਇਲੈਕਸ਼ਨ ਹੈ, ਸਾਡਾ ਕੋਈ ਸ਼ਾਇਦ ਜ਼ਿਆਦਾ ਰਾਬਤਾ ਨਹੀਂ ਹੈਗਾ ਇਹਨਾਂ ਨਾਲ। ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਰਾਬਤਾ ਬਿਲਕੁਲ ਰਾਬਤਾ ਜੀ। ਸਰਕਾਰ ਚੁਣ ਕੇ ਜਿਹੜਾ ਨੁਮਾਇੰਦਾ ਅੱਗੇ ਭੇਜਿਆ ਜਾਂਦਾ ਜੀ, ਉਹੀ ਆਪਣੀ ਇਹ ਆਵਾਜ਼ ਜਿਹੜੀ ਹੈ ਜੀ ਉੱਥੇ ਬੁਲੰਦ ਕਰਦਾ ਹੈ ਤੇ ਲੋਕਾਂ ਨੂੰ ਵੱਧ ਚੜ੍ਹ ਕੇ ਇਹਦੇ 'ਚ ਲੈਣਾ ਚਾਹੀਦਾ ਜੀ, ਪਾਰਟਿਸਪੇਟ ਕਰਨਾ ਚਾਹੀਦਾ, ਕਿਉਂਕਿ ਜਿਹੜਾ ਬੁਲਾਰਾ ਆਪਣਾ ਇਹਦੇ ਸ਼ਹਿਰ ਦਾ ਜਾਂਦਾ ਜੀ, ਉਹੀ ਆਪਣੀ ਸ਼ਹਿਰ ਦੀਆਂ ਸਮੱਸਿਆਵਾਂ ਅੱਗੇ ਰੱਖ ਸਕਦਾ ਜੀ। ਜੇ ਬੁਲਾਰਾ ਹੀ ਨਹੀਂ ਭੇਜਾਂਗੇ ਤਾਂ ਫਿਰ ਸ਼ਹਿਰ ਦੀਆਂ ਸਮੱਸਿਆ ਰੱਖੂਗਾ ਕੌਣ ਜੀ ਅੱਗੇ? ਇਸ ਕਰਕੇ ਐਮਪੀ ਦਾ ਇਲੈਕਸ਼ਨ ਤਾਂ ਬਹੁਤ ਖਾਸ ਹੈ ਤੇ ਲੋਕਾਂ ਨੂੰ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲੈਣਾ ਚਾਹੀਦਾ ਜੀ। ਮੈਂ ਤਾਂ ਸਾਰੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਓ ਜੀ ਤੇ ਆਪਣੇ ਸ਼ਹਿਰ ਦੇ ਜਾਂ ਕਿਸੇ ਵੀ ਬੁਲਾਰੇ ਨੂੰ ਜਿਹਨੂੰ ਤੁਸੀਂ ਪਸੰਦ ਕਰਦੇ ਹੋ ਅੱਗੇ ਭੇਜੋ, ਤਾਂ ਕਿ ਉਹ ਸ਼ਹਿਰ ਦੀ ਸਮੱਸਿਆ ਅੱਗੇ ਰੱਖ ਸਕਣ।
ਤੇ ਜਿਹੜੇ ਵੋਟਰ ਦੇ ਘਰੇ ਬੈਠੇ ਆ, ਗਰਮੀ ਮੰਨੀ ਬੈਠੇ ਆ ਜਾਂ ਸੋਚਦੇ ਲੋਕਲ ਇਲੈਕਸ਼ਨ ਨਹੀਂ ਹੈਗੇ, ਸਾਡਾ ਸ਼ਾਇਦ ਕੋਈ ਪਾਰਟਿਸਿਪੇਸ਼ਨ ਜ਼ਿਆਦਾ ਜ਼ਰੂਰੀ ਨਹੀਂ ਹੈ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ, ਇਸ ਟਾਈਮ ਗਰਮੀ ਮੰਨਣ ਦਾ ਤਾਂ ਕੋਈ ਉਹ ਨਹੀਂ ਹੈਗਾ ਜੀ, ਕਿਉਂਕਿ ਦੇਖੋ ਫਿਰ ਲੋਕੀ ਬਾਅਦ ਦੇ ਵਿੱਚ ਨੁਕਸ ਕੱਢਦੇ ਆ ਜੀ ਬੁਲਾਰੇ ਦੇ ਵਿੱਚ ਵੀ ਜੀ ਸਾਡਾ ਅੱਗੇ ਸਮੱਸਿਆਵਾਂ ਰੱਖਦਾ ਨਹੀਂ ਜੀ ਕੋਈ। ਜਦੋਂ ਤੁਸੀਂ ਵੋਟ ਹੀ ਨਹੀਂ ਪਾਓਗੇ ਜੀ ਤੇ ਫਿਰ ਬੰਦਾ ਅੱਗੇ ਪਹੁੰਚੂਗਾ ਕਿਵੇਂ ਜੀ ਆਪਣਾ? ਇਸ ਕਰਕੇ ਵੋਟ ਤਾਂ ਜੀ ਆਪਣਾ ਅਧਿਕਾਰ ਵੀ ਹੈ ਜੀ, ਆਪਣੇ ਵਿਚਾਰ ਵੀ ਸਾਂਝੇ ਕਰਦੇ ਆ ਸਾਰੇ ਲੀਡਰ ਤੁਹਾਡੇ ਨਾਲ, ਤਾਂ ਉਹਨਾਂ ਨੂੰ ਸੁਣ ਕੇ ਜਿਹਨੂੰ ਵੀ ਤੁਸੀਂ ਪਸੰਦ ਕਰਦੇ ਹੋ ਵੋਟ ਤਾਂ ਪਾਣੀ ਹੀ ਚਾਹੀਦੀ ਹੈ ਜੀ। ਵੋਟ ਹੀ ਤੁਹਾਡਾ ਅਧਿਕਾਰ ਹੈ। ਜੇ ਵੋਟ ਹੀ ਨਹੀਂ ਪਾਓਗੇ ਤਾਂ ਜੀ ਫਿਰ ਆਪਣੇ ਸਮੱਸਿਆ ਰੱਖੋਗੇ ਕਿਵੇਂ ਜੀ ਅੱਗੇ?
ਜੀ ਬਿਲਕੁਲ, ਇਹਨਾਂ ਨੇ ਇੱਕ ਬਹੁਤ ਵਧੀਆ ਗੱਲ ਕਹੀ ਹੈ ਕਿ ਇਹ ਮੌਕਾ ਹੈ ਸਾਨੂੰ ਆਪਣੇ ਜਿਹੜਾ ਸਾਡਾ ਹਲਕਾ ਹੈ ਉਹਦਾ ਬੁਲਾਰਾ ਚੁਣਨ ਦੀ, ਕਿਉਂਕਿ ਜੇ ਅਸੀਂ ਬੁਲਾਰਾ ਨਹੀਂ ਚੁਣਾਂਗੇ ਤਾਂ ਅਸੀਂ ਅੱਗੇ ਜਿਹੜੀ ਆਪਣੀ ਆਵਾਜ਼ ਹੈ ਉਹ ਕਿਵੇਂ ਲੈ ਕੇ ਜਾਵਾਂਗੇ? ਸਾਡੀ ਵੀ ਮੋਗਾ ਟੁਡੇ ਨਿਊਜ਼ ਵੱਲੋਂ ਇਹੀ ਆਸ ਹੈ ਕਿ ਤੁਸੀਂ ਬਿਲਕੁਲ ਆਪਣੇ ਘਰਾਂ ਤੋਂ ਬਾਹਰ ਨਿਕਲੋ ਤੇ ਆਪਣੇ ਜਿਹੜੀ ਤੁਹਾਨੂੰ ਵੋਟ ਦੇ ਕਨਸਟੀਟਿਊਸ਼ਨ ਵੱਲੋਂ ਅਧਿਕਾਰ ਦਿੱਤਾ ਗਿਆ ਹੈ, ਬਿਲਕੁਲ ਤੁਸੀਂ ਉਹਦਾ ਜਿਹੜਾ ਇਸਤੇਮਾਲ ਕਰੋ।
ਹੁਣ ਇਹ ਨੇ ਬਿਆਸੀ ਵਰ੍ਹਿਆਂ ਦੇ ਜਨਾਬ ਯਸ਼ਪਾਲ ਜੀ। ਇਹਨਾਂ ਦੱਸਿਆ ਕਿ ਸੰਬੰਧਿਤ ਅਧਿਕਾਰੀ ਘਰੋਂ ਇਹਨਾਂ ਦਾ ਨਾਂ ਨੋਟ ਕਰਕੇ ਲੈ ਗਏ ਸਨ ਕਿ ਇਹਨਾਂ ਦਾ ਵੋਟ ਘਰੋਂ ਪਵੇਗਾ, ਲੇਕਿਨ ਉਸ ਤੋਂ ਬਾਅਦ ਕੋਈ ਵੀ ਨਹੀਂ ਆਇਆ।
ਯਸ਼ਪਾਲ।
कितनी एज है आपकी?
ਮੇਰੀ ਬਿਆਲੀ ਦਾ ਜਨਮ ਹੈ।
हाँ जी?
ਬਿਆਲੀ ਦਾ।
बयालीस का जन्म है। तो आज आपने वोट डाली है, आपको कैसा लग रहा है जी?
ਇਹ ਪਹਿਲੀ ਵਾਰੀ ਹੈ ਜਿਹੜਾ ਮੈਨੂੰ ਬਿਠਾ ਕੇ ਇਸ ਤਰ੍ਹਾਂ ਲੈ ਕੇ ਗਏ, ਮੈਨੂੰ ਬਹੁਤ ਅੱਛਾ ਲੱਗਿਆ। ਇਹ ਸੇਵਾਦਾਰ ਬਹੁਤ ਮੈਨੂੰ ਚੰਗੇ ਲੱਗੇ। ਤਾਂ ਮੈਨੂੰ ਅਹ, ਆਪਣਾ ਪੁਲਿਸ ਵਾਲੇ ਅੰਦਰ ਅਹ, ਲੈ ਗਏ ਸੀਗੇ ਤੇ ਮੈਨੂੰ।
ਤੁਸੀਂ ਅੱਜ ਇੰਨੀ ਉਮਰ ਦੇ ਵਿੱਚ ਵੋਟ ਪਾਣ ਆਏ ਹੋ?
ਅਸੀਂ ਕਿਹਾ ਤਾਂ ਸੀਗਾ ਇਹੀ ਵੀ ਉਹ ਕਹਿੰਦੇ ਸੀ ਵੀ ਘਰੇ ਵੋਟ ਪਾ ਜਾਂਗੇ। ਉਹ ਲਿਖ ਕੇ ਤਾਂ ਲੈ ਗਏ ਸੀ, ਲੇਕਿਨ ਪਾਉਣ ਨਹੀਂ ਆਈ ਉਹ। ਇਸ ਕਰਕੇ ਫਿਰ ਮੈਨੂੰ ਫਿਰ ਫਿਰ ਕਹਿੰਦੇ ਵੀ ਤੁਸੀਂ।
ਤੇ ਇਹ ਨੇ ਜਨਾਬ ਸੁਨੀਲ ਕੁਮਾਰ ਜੈਨ। ਹੁਣ ਇਹਨਾਂ ਨੂੰ ਵੀ ਕੀ ਪਰੇਸ਼ਾਨੀ ਆਈ, ਉਹ ਵੀ ਜਰਾ ਸੁਣ ਲਵੋ।
ਸੁਨੀਲ ਕੁਮਾਰ ਜੈਨ।
ਜੀ ਅ, ਜੈਨ ਸਾਹਿਬ, ਤੁਹਾਨੂੰ ਕਿਸ ਤਰ੍ਹਾਂ ਦੀ ਅ, ਅ, ਕਿਸ ਤਰ੍ਹਾਂ ਰਿਹਾ ਜੀ ਸਿਸਟਮ ਜਦੋਂ ਵੋਟ ਪਾ ਕੇ ਆਏ ਹੋ ਤੁਸੀਂ?
ਕੋਈ ਇੰਨਾ ਅੱਛਾ ਨਹੀਂ ਲੱਗਿਆ, ਮਤਲਬ ਕਿ ਜਿਹੜਾ ਹੈਗਾ ਜੀ, ਜੋ ਸੀਨੀਅਰ ਸਿਟੀਜ਼ਨ ਖੜੇ ਸੀਗੇ ਉਹ ਲਾਈਨ ਵਿੱਚ ਪਹਿਲੇ ਛੇ ਪਚਵੰਜਾ ਤੇ ਮੈਂ ਆ ਗਿਆ ਸੀਗਾ ਤੇ ਮੈਂ ਲਾਈਨ ਵਿੱਚ ਖੜਾ ਰਿਹਾ। ਉਸ ਤੋਂ ਬਾਅਦ ਕਿਸੇ ਨੇ ਆ ਕਰਕੇ ਕਿਹਾ ਕਿ ਮੈਂ ਸੀਨੀਅਰ ਸਿਟੀਜ਼ਨ ਹੈ, ਉਹਨੂੰ ਪਹਿਲੇ ਭੇਜਤਾ, ਮਤਲਬ ਕਿ ਜਦ ਕਿ I am also senior citizen. ਤੋ ਇਸ ਤਰ੍ਹਾਂ ਦਾ ਭੇਦਭਾਵ ਮਤਲਬ ਕਿ ਜਿਹੜਾ ਨਹੀਂ ਹੋਣਾ ਚਾਹੀਦਾ, ਮਤਲਬ ਕਿ ਜਿਹੜਾ ਹੈਗਾ।
ਤੇ ਤੁਹਾਡੇ ਵੱਲੋਂ ਕੀ ਕਾਰਵਾਈ ਰਹੇਗੀ ਜੀ?
ਮੈਂ I will complain to the Election Commission of India.
ਤੁਸੀਂ ਕੀ ਸਮਝਦੇ ਹੋ, ਕੀ ਇੰਤਜ਼ਾਮ ਹੋਣਾ ਚਾਹੀਦਾ ਸੀਗਾ ਜੀ ਇੱਥੇ?
ਇਹ ਹੋਣਾ ਚਾਹੀਦਾ ਜਾਂ ਤਾਂ ਪਹਿਲੇ ਦੱਸਿਆ ਜਾਵੇ ਸੀਨੀਅਰ ਸਿਟੀਜ਼ਨ ਜਿਹੜੇ ਹੈਗੇ ਅਲੱਗ ਲਾਈਨ ਵਿੱਚ ਖੜੇ ਹੋ ਜਾਣ ਆਪਣੇ, ਤੇ ਉਹ ਸੀਨੀਅਰ ਸਿਟੀਜ਼ਨ ਦੀ ਲਾਈਨ ਅਲੱਗ ਹੋਵੇ। ਅਗਰ ਇੱਕੋ ਲਾਈਨ ਹੈਗੀ ਤਾਂ ਫਿਰ ਇਸ ਤਰ੍ਹਾਂ ਦਾ ਭੇਦਭਾਵ ਨਹੀਂ ਹੋਣਾ ਚਾਹੀਦਾ।
ਜੀ ਬਿਲਕੁਲ, ਜਿਵੇਂ ਕਿ ਜੈਨ ਸਾਹਿਬ ਨੇ ਆਰੋਪ ਲਾਇਆ ਹੈ ਕਿ ਇੱਕ ਸੀਨੀਅਰ ਸਿਟੀਜ਼ਨ ਹੋਣ ਦੇ ਬਾਵਜੂਦ ਉਹਨਾਂ ਨੂੰ ਲਾਈਨ ਵਿੱਚ ਲੰਮੇ ਸਮੇਂ ਇੰਤਜ਼ਾਰ ਕਰਨਾ ਪਿਆ, ਜਦ ਕਿ ਉਹਨਾਂ ਤੋਂ ਬਾਅਦ ਵਿੱਚ ਆਏ ਲੋਕ ਪਹਿਲਾਂ ਆਪਦਾ ਵੋਟ ਪਾ ਕੇ ਚਲੇ ਗਏ।
ਤੇ ਤੁਸੀਂ ਆਪਣੀ ਸਕਰੀਨ ਤੇ ਵੇਖ ਵੀ ਸਕਦੇ ਹੋ ਕਿ ਬੂਥਾਂ ਦੇ ਬਾਹਰ ਦੋ ਲਾਈਨਾਂ ਹੀ ਲੱਗੀਆਂ ਹੋਈਆਂ ਸਨ, ਇੱਕ ਮਰਦਾਂ ਦੀ ਤੇ ਇੱਕ ਔਰਤਾਂ ਦੀ। ਸ਼ਾਇਦ ਬੂਥ ਦਾ ਦਰਵਾਜ਼ਾ ਭੀੜਾ ਹੋਣ ਕਰਕੇ ਸੀਨੀਅਰ ਸਿਟੀਜ਼ਨ ਵਾਸਤੇ ਅਲੱਗ ਲਾਈਨ ਦੀ ਥਾਂ ਹੀ ਨਹੀਂ ਹੈ, ਲੇਕਿਨ ਫਿਰ ਵੀ ਬਾਹਰ ਬੈਠੇ ਅਧਿਕਾਰੀ ਇਹ ਦਾਅਵਾ ਕਰ ਰਹੇ ਸਨ ਕਿ ਸੀਨੀਅਰ ਸਿਟੀਜ਼ਨ ਨੂੰ ਲਾਈਨ ਵਿੱਚ ਲੱਗਣ ਦੀ ਲੋੜ ਨਹੀਂ ਹੈ, ਲੇਕਿਨ ਬੂਥ ਦੇ ਬਾਹਰ ਇਸ ਸੰਬੰਧੀ ਇੰਤਜ਼ਾਮ ਦੇ ਨਾਂ ਤੇ ਕੋਈ ਵੀ ਚੀਜ਼ ਸਾਡੇ ਕੈਮਰੇ ਦੀ ਅੱਖ ਵਿੱਚ ਕੈਦ ਨਹੀਂ ਹੋਈ, ਜਿਹੜਾ ਕਿ ਸ਼ਿਕਾਇਤਕਰਤਾ ਦੀ ਸ਼ਿਕਾਇਤ ਤੇ ਮੋਹਰ ਲਾਉਂਦਾ ਹੈ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਚੋਣਾਂ ਵੇਲੇ ਕਿਸੇ ਵੀ ਬੂਥ ਦੀ ਚੋਣ ਕਰਨ ਸਮੇਂ ਹਰ ਇੰਤਜ਼ਾਮ ਨੂੰ ਉੱਥੇ ਯਕੀਨੀ ਬਣਾ ਲੈਣ, ਤਾਂ ਜੋ ਵੋਟਰਾਂ ਨੂੰ ਕਿਸੇ ਵੀ ਔਖ ਦਾ ਸਾਹਮਣਾ ਨਾ ਕਰਨਾ ਪਵੇ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੋਰਿਆ ਦੇ ਨਾਲ munishjindal, ਮੋਗਾ।